ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਹੈਗਾ ਦੋ ਤਰੀਕ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ, ਅਤੇ ਅੱਜ ਦਸਵੀਂ ਵੀ ਆ ਅਤੇ ਅੱਜ ਦੁਸਹਿਰਾ ਵੀ ਆ, ਅੱਜ ਹੈਗੀ ਆ ਗਾਂਧੀ ਜਯੰਤੀ ਵੀ ਆ। ਸੋ ਮੇਰੇ ਵੱਲੋਂ ਸਾਰਿਆਂ ਨੂੰ happy Dussehra all of you. ਮੇਰੇ ਵੱਲੋਂ ਸਾਰਿਆਂ ਨੂੰ ਦੁਸਹਿਰੇ ਦੀਆਂ, ਦਸਵੀਂ ਦੀਆਂ ਅਤੇ ਦੋ ਅਕਤੂਬਰ ਦੀਆਂ, ਗਾਂਧੀ ਜਯੰਤੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਲਓ ਜੀ, ਆਪਾਂ ਰੈਡੀ ਸ਼ੈਡੀ ਹੋ ਗਏ। ਲਓ ਜੀ, ਆਪਾਂ ਤਿਆਰ ਤੁਰ ਹੋ ਗਏ ਅਤੇ ਅੱਜ ਆਪਾਂ ਚੱਲਾਂਗੇ ਖੰਨੇ। ਖੰਨੇ ਦਾ ਦੁਸਹਿਰਾ ਦਿਖਾਵਾਂਗੇ ਤੁਹਾਨੂੰ ਜਾ ਕੇ। ਅਤੇ ਤਿਆਰੀ ਚੱਲ ਰਹੀ ਆ ਬਸ ਜਾਣ ਦੀ। ਰੋਟੀ ਪਾਣੀ ਖਾ ਕੇ ਫਿਰ ਚੱਲਾਂਗੇ, ਦੇਖਦੇ ਚਾਰ ਸਾਢੇ ਕੁ ਚਾਰ ਵਜੇ ਚੱਲਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਰਾਵਣ ਫੂਕਦਾ। ਖੰਨੇ ਚੱਲਾਂਗੇ, ਖੰਨੇ ਦਾ ਰਾਵਣ ਤੁਹਾਨੂੰ ਦਿਖਾਉਣਾ ਜਾ ਕੇ। ਅਤੇ ਲਓ ਜੀ, ਫਿਰ ਤੁਹਾਨੂੰ ਆਪਾਂ ਮਿਲਦੇ ਹਾਂ ਰਸਤੇ 'ਚ ਜਾਂਦੇ ਹੋਏ ਮਿਲਾਂਗੇ ਜਾਂ ਸਿੱਧਾ ਖੰਨੇ ਮਿਲਾਂਗੇ। ਲਓ ਜੀ, ਆਪਾਂ ਹੁਣ ਰਸਤੇ 'ਚ ਪਹੁੰਚ ਗਏ। ਆ ਖੰਨਾ ਰੋਡ 'ਤੇ ਚੜ੍ਹਨੇ ਵਾਲੇ ਹੀ ਆ, ਜੀ ਟੀ ਰੋਡ 'ਤੇ, ਜੀ ਟੀ ਰੋਡ ਆਉਣੇ ਵਾਲਾ ਹੀ ਉਹ ਸਾਹਮਣੇ ਆ ਗਿਆ ਜੀ। ਲਓ ਜੀ, ਹੁਣ ਆਪਾਂ ਪਹੁੰਚ ਗਏ ਖੰਨੇ। ਭੀੜ ਦੇਖੋ, ਜਾਮ ਕਿੰਨਾ ਲੱਗਿਆ ਹੋਇਆ। ਪੁਲ ਦੇ ਉੱਪਰ ਵੀ ਜਾਮ ਜਾਮ ਹੈ ਜਾਮ। ਦੇਖੋ ਭੀੜ ਕਿੰਨੀ ਆ। ਖੰਨੇ ਪਹੁੰਚ ਗਏ ਆਪਾਂ ਖੰਨੇ। ਦੁਸਹਿਰਾ ਦੇਖਣ ਦੇਖੋ ਕਿੰਨੀ ਭੀੜ ਆ। ਆਏ ਬੰਬ ਫੁੱਟਣ ਲੱਗ ਗਏ। ਲਓ ਜੀ, ਆਪਾਂ ਖੰਨੇ ਪਹੁੰਚ ਗਏ। ਮਸਾਂ ਹੀ ਨਿਕਲਿਆ ਭੀੜ ਚੋਂ। ਭੀੜ ਬਹੁਤ ਆ, ਜਾਮ ਲੱਗਿਆ ਹੋਇਆ ਪੂਰਾ। ਦੇਖੋ ਜਾਮ ਖੰਨੇ ਇਕੱਠ ਹੋਇਆ, ਬੰਬ ਲੱਗ ਗਏ ਫੁੱਟਣ। ਮਸਾਂ ਹੀ ਨਿਕਲ ਕੇ ਗਏ ਅੰਦਰੋਂ ਭੀੜ। ਬੰਬ ਲੱਗ ਫੁੱਟਣ ਲੱਗੇ। ਅਗਨੀ ਦੇਵਤਾ ਜੀ ਵੀ ਬਸ ਆਉਣੇ ਵਾਲੇ ਨੇ। ਮੰਨੂ ਕਿੱਥੇ ਗਿਆ? ਉਹ ਲੰਘ ਗਿਆ ਮੰਨੂ ਦੂਰ।
ਲਓ ਜੀ, ਰਾਵਣ ਮੇਘਨਾਥ ਮੋਟਰਸਾਈਕਲ ਵਾ ਪਿੱਛੇ ਹੀ ਖੜਾਇਆ ਹੁੰਦਾ ਮੌਕਾ ਜਿਹਾ ਦੇਖ ਕੇ, ਨਹੀਂ ਉਰੇ ਤੱਕ ਪਹੁੰਚਣਾ ਬੜਾ ਔਖਾ ਸੀਗਾ। ਸਾਈਡ ਤੇ ਨੂੰ ਲਾਇਆ ਹੁੰਦਾ ਮੋਟਰਸਾਈਕਲ। ਮੰਨੂ ਕਿੱਥੇ ਗਿਆ? ਉਹ ਜਾ ਰਿਹਾ ਮੰਨੂ, ਉਹ ਜਾ ਰਿਹਾ। ਲਓ ਅਗਨੀ ਦੇਵਤਾ ਜੀ ਆ ਗਏ ਰਾਵਣ ਦੇ ਗੱਭੇ। ਜੈ ਸ਼੍ਰੀ ਰਾਮ। ਦੇਖੋ ਜੀ, ਸਕਾਈ ਸ਼ਾਟ ਪੱਟ ਰਹੇ ਨੇ ਹੁਣ, ਅਗਨੀ ਭੇਟ ਦੀ ਤਿਆਰੀ ਆ ਰਾਵਣ ਨੂੰ। ਔਰ ਠਾ ਠਾ ਆਏਗਾ ਨਾ ਜੀ, ਭੀੜ ਬਹੁਤ ਹੁੰਦੀ ਆ ਉੱਧਰ। ਖੰਨੇ ਪਹੁੰਚ ਗਏ ਆਪਾਂ ਦੁਸਹਿਰੇ ਤੇ, ਭੀੜ ਦੇਖੋ ਤੁਸੀਂ। ਇੱਧਰ ਦੇਖੋ, ਪੁਲ ਵੀ ਐਨ ਭਰਿਆ, ਜਾਮ ਲੱਗਾ ਪੁਲ ਦਾ ਪੂਰਾ। ਲੋਕ ਆ ਰਹੇ ਨੇ, ਅਰੇ ਪਿੱਛੇ ਬਹੁਤ ਜਾਣੇ ਖੜੇ। ਇੱਧਰ ਆ ਜਾ, ਫਰੰਟ ਤੇ ਚੱਲਦੇ ਆ, ਫਰੰਟ ਤੇ।
ਇੱਧਰ ਇੱਧਰ ਉੱਧਰ ਚੱਲੋ ਯਾਰ, ਉੱਧਰ ਖਾਲੀ ਆ।
ਉਹ ਫਰੰਟ ਤੇ ਚੱਲਦੇ ਆ ਨਾ, ਫਰੰਟ ਤੇ ਦੇਖਾਂਗੇ, ਇੱਧਰ ਦੇਖਣਾ। ਚੱਲ ਇੱਧਰ ਆ ਜਾ ਫਿਰ। ਓਏ ਸਕਾਈ ਸ਼ਾਟ ਜੋਰਾਂ ਸ਼ੋਰਾਂ ਦੇ ਫੁੱਟ ਰਹੇ ਨੇ, ਲੜੀ ਅੱਗ ਲੱਗ ਅੱਗ ਲਾ ਤੀ ਲੜੀ ਨੂੰ। ਅੱਜ ਮੰਨੂ ਚੜ ਗਿਆ ਸਕੂਟਰ ਤੇ। ਲਓ ਜੀ, ਰਾਮ ਆ ਗਿਆ, ਰਾਵਣ ਦੇ ਤੀਰ ਮਾਰਨ। ਹਨੂਮਾਨ ਆ ਗਿਆ, ਉੱਧਰ ਹੋ ਜਾਂਦਾ ਹਨੂਮਾਨ। ਆ ਖੜਾ ਮੰਨੂ ਸਕੂਟਰ ਤੇ, ਲੜੀ ਨੂੰ ਅੱਗ ਲਾ ਦੀ। ਲੱਗਾ ਸਕਾਈ ਸ਼ਾਟ ਨੂੰ ਅੱਗ ਲਾਉਣ।
ਹੈਲੋ।
ਲਾ ਦੇ।
ਆ ਗਏ ਮੈਨੂੰ ਮਿਲਿਆ ਨਹੀਂ ਗਏ।
ਭੀੜ ਦੇਖੋ ਕਿੰਨੀ ਹੋਈ ਆ ਭੀੜ।
तो बहुत सारा ये चलाएगा।
ਲਓ ਜੀ, ਅੱਜ ਅੱਜ ਮੋਰ ਰੱਖ ਲਾ ਦੇ ਉਹ ਮੋਰਾ।
ਇਹ ਬਲਾ ਸਹੀ ਹੈ।
ਸਾਥੀਓ,
ਉਹ ਕਰ ਗਿਆ। ਸਕਾਈ ਸ਼ਾਟ ਚੱਲ ਰਹੇ ਨੇ ਦੱਬ ਕੇ।
अम्मा कर लिया बस मेला तो
ਲਓ ਜੀ, ਹੁਣ ਲੱਗੇ ਨੇ ਅਗਨੀ ਭੇਟ ਕਰਨ ਲੱਗੇ ਨੇ। ਲਓ ਜੀ, ਲਾਤੀ ਅੱਗ। ਉਧਰ ਰਾਮ ਜੀ ਫਿਰ ਰਹੇ ਨੇ। ਲਓ ਜੀ, ਅਗਨੀ ਭੇਟ ਕਰਤਾ, ਹੌਲੀ ਹੌਲੀ ਵੱਧ ਰਹੀ ਅੱਗ ਉੱਪਰ ਨੂੰ। ਦੇਖੋ,
ਜੈ ਸ਼੍ਰੀ ਰਾਮ।
ਹਾਂ, ਵੱਧ ਗਈ, ਵੱਧ ਗਈ ਅੱਗ, ਵੱਧ ਗਈ। ਚੱਲ ਪਟਾਕੇ। ਲਓ ਜੀ, ਰਾਵਣ ਨੂੰ ਅਗਨੀ ਦਹਨ ਕਰਤਾ।
ਚਲੋ ਜੀ, ਹੋ ਗਈ ਅਗਨੀ ਭੇਟ। ਮੰਨੂ ਖੜਾ ਸਕੂਟਰ ਤੇ। ਲਓ ਜੀ, ਧੂੰਆਂ ਹੀ ਧੂੰਆਂ ਹੋ ਗਿਆ। ਆਹ ਲਓ ਜੀ, ਦੂਜੇ ਨੂੰ ਵੀ ਲਾਤੀ। ਲਓ ਜੀ, ਕੁੰਭਕਰਨ ਨੂੰ ਵੀ ਅਗਨੀ ਭੇਟ ਕਰਤਾ। ਹੁਣ ਆ ਕੇ ਰਾਵਣ ਦੀ ਵਾਰੀ। ਆ ਚੱਲ ਪਿਆ ਆਤਿਸ਼ਬਾਜ਼ੀਆਂ ਵਿੱਚ ਦੀ। ਆਤਿਸ਼ਬਾਜ਼ੀਆਂ ਚੱਲ ਪਿਆ ਵਿੱਚ ਦੀ। ਕੀ ਹੋ ਗਿਆ ਤੈਨੂੰ?
ਲਓ ਜੀ, ਰਾਵਣ ਨੂੰ ਵੀ ਲਾਤੇ ਅੱਗ ਹੁਣ। ਲਓ ਜੀ, ਚੱਲ ਵੀ ਆਈ ਸ਼ਾਟ। ਉਧਰ ਅਗਨੀ ਦੇਵਤਾ ਜੀ। ਲਓ ਜੀ, ਚੜ ਗਿਆ ਉੱਪਰ ਨੂੰ। ਚਲੋ ਜੀ, ਗਿਰ ਗਿਆ ਥੱਲੇ ਜੀ, ਥੱਲੇ ਗਿਰ ਗਿਆ ਬਾਈ। ਚਲੋ ਜੀ, ਲਓ ਜੀ, ਹੁਣ ਗਿਰਨ ਲੱਗਿਆ ਨੇ ਰੱਸੀਆਂ ਨਾਲ, ਫੜ ਕੇ ਰੱਸੀਆਂ ਨੂੰ। ਲਓ ਜੀ, ਚੱਲੇ ਲੱਕੜਾਂ ਚੱਕਣ ਰਾਵਣ ਦੀਆਂ। ਲੱਕੜ ਦਾ ਮੌਕਾ ਮਿਲ ਗਿਆ, ਹੁਣ ਆਪਾਂ ਜਾ ਰਹੇ ਹਾਂ ਅੰਦਰ ਨੂੰ। ਜੇ ਆਪਾਂ ਨੂੰ ਵੀ ਇੱਕ ਅੱਧੀ ਲੱਕੜ ਮਿਲ ਜਾਵੇ, ਦੇਖਦੇ ਹਾਂ।
ਆਪਣੇ ਛੋਟੇ ਬੱਚਿਆਂ ਦਾ ਖਿਆਲ ਰੱਖਿਓ।
ਲੋ ਦਸ ਭੱਜੇ ਜਾਂਦੇ ਨੇ ਦਸ।
ਇਹਨਾਂ ਨੂੰ ਅਸੀਂ ਆਪਣੇ ਨਾਲ ਗਲਵੱਕੜੀ ਪਾ ਕੇ ਘਰ ਤੱਕ
ਆਇਆ ਆਇਆ, ਐਡੇ ਕੀ ਗਾਲੀ ਆ, ਬਸ ਲੱਕੜ ਚੱਕਣੀ ਆਪਾਂ ਨੇ। ਆਹ ਚੱਕ ਲਾ ਜਾਏ, ਤੋੜ ਲਾ ਨੂੰ।
ਇਸ ਪ੍ਰੋਗਰਾਮ ਦੇ ਵਿੱਚ ਮਿਸਤਰੀ ਸਾਰੇ ਸੀ ਜਿਨ੍ਹਾਂ ਨੂੰ ਸ਼ਾਮ ਨੂੰ ਘੰਟੇ ਦੇ
ਲਓ ਜੀ, ਆਪਾਂ ਨੇ ਰਾਵਣ ਦੀ ਲੱਕੜ ਚੱਕ ਲਈ, ਲੈ ਕੇ ਤੋੜ ਕੇ ਵੀਰ ਜਨੇ। ਉਹ ਸਾਰੇ ਪੈ ਗਏ ਬਾਂਸਾਂ ਨੂੰ, ਪੈ ਗਏ ਸਾਰੇ। ਅੱਗ ਦੇਖ ਲਓ ਕਿੰਨੀ ਆ, ਫਿਰ ਵੀ ਉਹ ਪੈ ਓਏ ਕਿਵੇਂ ਪੈ ਗਏ ਬਾਂਸਾਂ ਨੂੰ। ਦੱਸ ਜਿਹੜੇ ਬਾਂਸ ਕੀ ਕਰਨੇ ਨੇ, ਸਾਰਿਆਂ ਨੂੰ ਦੇ ਦਿਓ। ਇੱਧਰ ਆਪਾਂ ਵੀ ਲੈ ਲਈ ਲੱਕੜ, ਰਾਵਣ ਦੀ ਹੱਡੀ ਲੈ ਲਈ ਆਪਾਂ ਨੇ। ਲਓ ਜੀ, ਬਾਂਸ ਐਂ ਖੜਾ ਹਲੇ, ਰੱਸੇ ਨਾਲ ਵੀ ਨਹੀਂ ਗਿਰਿਆ, ਰੱਸੇ ਤੋਂ ਫੜ ਫੜ ਕੇ ਗਿਰਿਆ ਪਰ ਗਿਰਿਆ ਨਹੀਂ। ਆਹ ਦੇਖੋ ਲੋਕ, ਲੋਕਾਂ ਦੇ ਹਾਲ ਦੇਖ ਲਓ, ਲੈ ਦੇਖ ਹਾਲ ਲੋਕਾਂ ਦਾ, ਦੇਖ ਲਾ। ਉਹ ਅੱਗ ਦੇ ਕੋਲ ਚਲੇ ਗਏ, ਦੱਸ ਸਾਲੇ ਕਲੰਨ ਨਹੀਂ ਗਏ। ਉਹ ਦੱਸ ਕਿਵੇਂ ਧੱਕਾ ਮੁੱਕੀ ਕਰਦੇ ਨੇ ਲੋਕ, ਉਹ ਦੱਸ। ਉਹ ਅੱਗ ਵੀ ਚੱਲਦੀ ਆ ਭਾਈ, ਅੱਗ ਦਾ ਵੀ ਧਿਆਨ ਰੱਖੋ। ਲਾ ਦੱਸ, ਮਾੜਾ ਮੋਟਾ ਅੱਗ ਦਾ ਵੀ ਧਿਆਨ ਰੱਖੋ ਤੁਸੀਂ। ਕਦੇ ਭੈਣ ਉਹ ਵੀ ਨਾ ਉਹ ਮਾਂ ਕਰੇ, ਕਦੇ ਉਹ ਵੀ ਨਾ ਕੋਈ ਨੁਕਸਾਨ ਕਰ ਲਿਓ। ਕਿਵੇਂ ਧੱਕਾ ਕਰ ਰਹੇ ਹੋ ਦੱਸ ਬਾਈ। ਦੇਖੋ ਉਧਰ ਚੰਡੋਲ ਵੀ ਜਾ ਰਹੇ ਨੇ, ਕਿੱਧਰ ਉਧਰ ਕੀ ਆ ਤੈਨੂੰ ਦਿਖਾ ਪੜਾਕੇ।
ਤਗੜੇ ਪੜਾਕੇ ਨੇ, ਛੇਤੀ ਛੇਤੀ।
ਧਿਆਨ ਨਾਲ ਦੇਖੀ ਇੱਧਰ, ਧਿਆਨ ਨਾਲ ਜਾਈ। ਉਧਰ ਦੇਖੋ, ਉਧਰ ਬਾਂਸ ਲਟਕ ਗਿਆ, ਗਿਰੇ ਹੀ ਨਹੀਂ ਗਾ।
ਰਕੇਸ਼ ਸ਼ਾਹੀ ਜੀ, ਸੁਭਾਸ਼ ਸ਼ਰਮਾ ਜੀ, ਰਣਵੀਰ ਖੰਨਾ ਪੱਪੂ ਜੀ ਤੇ ਅੱਗੇ ਇਹਨਾਂ ਦੀ ਸਮੁੱਚੀ ਟੀਮ।
ਆਹ ਦੇਖੋ ਉਧਰ ਕਿਵੇਂ ਲੱਗੇ ਹੋਏ ਨੇ, ਅੱਡੇ ਅੱਡੇ ਬਾਂਸ ਲੈ ਜਾਓਗੇ ਤੁਸੀਂ ਤਾਂ ਚੱਕ ਕੇ। ਆਹ ਦੇਖ ਇੱਧਰ, ਆਹ ਇੱਧਰ ਦੇਖੋ, ਇੱਧਰ ਲੈ ਧੱਕਾ ਧੱਕਾ ਸ਼ਰੇਆਮ ਧੱਕਾ। ਆਹ ਦੇਖ ਲੈ, ਲੈ ਦੇਖ ਲੋਕਾਂ ਦੇ ਹਾਲ। ਆਹ ਉੱਧਰ ਦੇਖ, ਕੋਈ ਟੈਨਸ਼ਨ ਨਹੀਂ ਅੱਗ ਦੀ। ਉੱਧਰ ਦੇਖ ਲਓ ਤੁਸੀਂ ਕਿੰਨੀ ਅੱਗ ਚੱਲਦੀ ਆ, ਫੇਰ ਵੀ ਅੱਗ ਤੋਂ ਡਰਦੇ ਨਹੀਂ ਹੈਗੇ। ਦੇਖ ਲਾ, ਲੱਕੜ ਚੱਕਣੀ ਓ ਚੱਕਣੀ ਆ। ਆਹ ਦੇਖ, ਦੇਖੋ ਕਿਵੇਂ ਪੈਂਦੇ ਨੇ ਲੱਕੜਾਂ ਨੂੰ ਲੋਕ, ਕੋਈ ਫਿਕਰ ਨਹੀਂ ਗੀ, ਕੋਈ ਪਰਵਾਹ ਨਹੀਂ। ਆ ਜਾ, ਦੇਖ ਹੋਰੇ ਹੋਰੇ ਕਿਵੇਂ ਧੱਕਾ ਕਰਦੇ ਨੇ, ਬਾਹਲਾ ਹੀ ਬੁਰਾ ਹਾਲ ਆ ਬਈ ਲੋਕਾਂ ਦਾ। ਐ ਨਹੀਂ ਪਤਾ ਵੀ ਅੱਗ ਚੱਲਦੀ ਆ, ਮਾੜਾ ਜਿਹਾ ਦੋ ਮਿੰਟ ਰੁਕ ਜਾਓ ਤੁਸੀਂ, ਦਾ ਕੱਲਾ ਕੱਲਾ ਲੈ ਜਾਓ ਤੁਸੀਂ, ਧੱਕਾ ਕਾਹਨੂੰ ਕਰਦੇ ਹੋ? ਦੇਖੋ ਵੀ ਰੋਡ ਤੇ ਵੀ ਜਾਮ ਲੱਗਿਆ। ਐ ਆਹ ਠੀਕ ਆ, ਨਹੀਂ ਦੇਖਣਾ, ਦੇਖ ਲਾ, ਕਈ ਜੜ ਚੱਲਦੇ ਨੇ।
ਦੇਖ ਲਓ, ਬਾਂਸ ਐਂ ਤਾਂ ਐਂ ਖੜਾ, ਗਿਰਿਆ ਨਹੀਂ। ਰੱਸੇ ਨਾਲ ਧੱਕਾ ਵੀ ਮਾਰਿਆ ਪਰ ਫਿਰ ਵੀ ਗਿਰਿਆ ਹੈਗਾ। ਆਹ ਦੇਖੋ ਉੱਧਰ ਰਾਵਣ ਦੀ ਕਿਰਪਾਨ ਸਾਂਭ ਲਈ ਬੰਦੇ ਨੇ। ਕਿਰਪਾਨ ਦਾ ਪ੍ਰੋਬਲਮ ਹੈਗੀ ਸੀ, ਪਤਾ ਨਹੀਂ ਨਹੀਂ ਪ੍ਰੋਬਲਮ, ਪਰ ਲੱਭੀ ਬੰਦੇ ਨੇ ਗੱਡੀ ਵੱਡੀ ਆ। ਐਵੇਂ ਲੱਗੇ ਢੇਰ ਰਾਖ ਲੱਗ ਗਈ ਰਾਵਣ ਦੀ। ਆਹ ਆਵੇ ਕੋਲ ਫਿਰਦੇ ਆ ਕਦੇ ਲੋਕ। ਉਹ ਦੇਖੀ ਭਾਈ, ਨੇੜੇ ਇੰਨੀ ਅੱਗ ਚੱਲਦੀ ਆ, ਫਿਰ ਵੀ ਲੋਕ ਨਾ ਇੰਨਾ ਧੱਕਾ ਕਰਦੇ ਨੇ, ਦੱਸ ਇੰਨਾ ਸੇਕ ਮਾਰਦਾ, ਚਾਹੇ ਕੋਈ ਬੰਬ ਚੱਲ ਪਵੇ ਵਿੱਚ। ਉਹ ਤਾਂ ਲੋਹੇ ਦਾ ਲੱਗਦਾ ਮੈਨੂੰ ਬਾਂਸ ਪੌੜੀ ਨਹੀਂ, ਲੱਕੜ ਦੀ ਹੋਣੀ ਆ, ਗਿਰੀ ਨਹੀਂ ਪਰ। ਉਧਰ ਰਥ ਖੜਾ, ਰਥ। ਬੜਾ ਧੱਕਾ ਕਰਦੇ ਨੇ, ਇੰਨਾ ਧੱਕਾ, ਅੱਗ ਦੀ ਜਮੇ ਪਰਵਾਹ ਨਹੀਂ, ਪਰ ਰਾਵਣ ਦੀ ਲੱਕੜਾਂ ਜ਼ਰੂਰ ਲੈਣੀਆਂ ਨੇ ਆਪਾਂ ਨੇ। ਕਿੰਨੀ ਭੀੜ ਆ। ਆਹ ਆਹ ਵੀ ਲੈ, ਆਹ ਖੜਾ, ਆਹ ਲੱਭੀ ਜਾਂਦਾ ਤੈਨੂੰ। ਆਹ ਹਲੇ ਸਾਈ ਸ਼ਾਟ ਚੱਲ ਰਹੇ ਨੇ। ਆਹ ਲੋਹੇ ਦਾ ਹੀ ਹੋਣਾ ਤਾਂ ਹੀ ਖੜਾ, ਨਹੀਂ ਲੋਹੇ ਤੋਂ ਬਗੈਰ ਤਾਂ ਲੱਕੜ ਦਾ ਜਦੋਂ ਵਿੱਚ ਰਹਿ ਜਾਂਦੀ।
ਸਿਕੰਦਰ ਜੀ ਨੂੰ ਬੇਨਤੀ ਕਰਦਾ
ਆਹ ਦੇਖ ਲੈ, ਵਿੱਚ ਵੜ ਕੇ ਲੱਕੜਾਂ ਚੱਕਦੇ ਨੇ।
ਸਿਕੰਦਰ ਜੀ ਦਾ ਸਨਮਾਨ ਕਰਨਾ ਪਰਿਵਾਰ ਦਾ।
ਇੱਧਰ ਰਥ ਖੜਾ ਜੀ,
ਬੇਨਤੀ ਹੈ ਕਿ ਪੰਜ ਮਿੰਟ ਵੇਟ ਕਰਨ ਬਸ, ਤਾਂ ਜੋ ਉਹਨਾਂ ਨੂੰ ਅਸੀਂ ਸਨਮਾਨ ਕਰਕੇ
ਬੱਗੀ ਖੜੀ ਆ, ਬੱਗੀ ਰਾਮ ਦੀ ਬੱਗੀ ਖੜੀ ਆ।
ਰਜਿੰਦਰ ਸਿੰਘ ਜੀ ਜੀ ਐਮਸੀ ਸਾਹਿਬ, ਪੌਂਪੀ ਜੀ, ਵਿੱਕੀ ਭਾਟੀਆ ਜੀ ਮੰਚ ਦੇ ਉੱਤੇ ਆ ਜਾਣ।
ਉਧਰ ਸਟੇਜ ਲੱਗੀ ਸੀ, ਕੁਲਵਿੰਦਰ ਬਿੱਲਾ ਆਇਆ ਸੀਗਾ, ਪਰ ਉਹ ਅਗਨੀ ਭੇਟ ਜਦ ਹੋਇਆ ਰਾਵਣ ਨੂੰ, ਉਹ ਤੋਂ ਪਹਿਲਾਂ ਹੀ ਤੁਰ ਗਿਆ ਵੀ ਫਿਰ ਬਾਅਦ ਚੋਂ ਸਮਾਨ ਪਾ ਜਾਂਦਾ ਹੁੰਦਾ।
ਛਿੱਬਰ ਸਾਹਿਬ ਪਹੁੰਚੇ ਨੇ ਸਾਡੇ, ਉਹਨਾਂ ਦਾ ਵੀ ਸਵਾਗਤ ਹੈ।
ਬੱਗੀ ਦੇਖੋ ਕਿੰਨੀ ਜੰਗ ਆ। ਉਹ ਦੇਖੀ ਭਰਾਵਾ, ਮਾੜੀ ਇੱਥੇ ਖੜੀ ਖੜੀ ਖੜੀ, ਇੱਥੇ ਫੋਟੋ ਖਿੱਚ ਤੇਰੀ। ਉੱਥੇ ਖੜੀ, ਉੱਥੇ ਖੜਾ,
ਇੱਕ ਮਿੰਟ ਯਾਰ।
ਬਸ ਬਸ। ਇੱਧਰ ਦੇਖ,
ਦੇ ਵਿੱਚ ਬੰਦੋਬਸਤ ਕਰਨ ਦੇ ਲਈ ਸਿਕਿਉਰਿਟੀ ਅਰੇਂਜਮੈਂਟਸ ਦੇ ਲਈ ਸਾਡੀ ਹੋਈ ਹੈ।
ਆ ਬੱਗੀ ਉਹ ਨਹੀਂ ਖੜਦੀ ਹੈਗੀ ਟਿੱਕੇ, ਦੇਖੋ ਕਿਵੇਂ ਛਾਲਾਂ ਮਾਰਦੀ ਆ।
ਅੱਜ ਸਵੇਰ ਤੋਂ ਹੀ ਡੀਐਸਪੀ ਸਾਹਿਬ ਆਪ ਜੁਟੇ ਹੋਏ ਨੇ, ਇਹਨਾਂ ਦਾ ਧੰਨਵਾਦ।
ਐਨ ਫੁੱਲ ਸਜਾਈ ਵੀ ਆ।
ਐਮਸੀ ਪੌਂਪੀ ਜੀ, ਪਰਮਪ੍ਰੀਤ ਸਿੰਘ ਪੌਂਪੀ ਐਮਸੀ ਸਾਹਿਬ।
ਲਓ ਜੀ, ਹੋ ਗਈ ਸ਼ਾਂਤੀ ਜੀ। ਅੱਧੇ ਤੱਕ ਲੱਗਦੀ, ਸਾਰੇ ਭੱਜ ਗਏ। ਆਹ ਅੱਧੇ ਲਖੜੇ ਲੱਕੜਾਂ ਲੱਗੇ ਹੋਏ ਨੇ ਚੁਗਣ ਵੀ ਕਾਦਾ ਕੋ ਮਾੜੀ ਜਿਹੀ ਬੁਝੇ ਫਿਰ ਚੱਕੀਏ।
ਫਾਇਰ ਬ੍ਰਿਗੇਡ ਵੀ ਖੜੀ ਆ, ਸਭ ਕੁਛ ਖੜਾਉਂਦੇ ਨੇ ਉਰੇ। ਚੰਡੋਲ ਤੇਰੀ ਲੈ ਕੇ ਜਾ ਰਿਹਾ, ਚੰਡੋਲ ਦੇ ਝੂਟੇ ਵੀ ਲਾਏ ਨੇ।
ਹਰਜੀਤ ਭਾਟੀਆ ਜੀ, ਵਿੱਕੀ ਮਸ਼ਾਲ ਜੀ, ਸੁਰਿੰਦਰ ਬਾਵਾ ਜੀ, ਮਨੂ ਮਨੋਚਾ ਜੀ,
ਔਰ ਉਧਰ ਮੰਚ ਲਾਇਆ ਵਾ ਕੱਡਾ ਤਕੜਾ। ਚਲੋ ਹੋ ਗਈ ਸ਼ਾਂਤੀ ਜੀ। ਇੱਧਰ ਥੋੜ੍ਹੀ ਜਿਹੀ ਅੱਗ ਵੀ ਥੋੜ੍ਹੀ ਜਿਹੀ ਹੋ ਹੋ ਗਈ ਢਿੱਲੀ ਜੀ, ਨਰਮ ਜਿਹੀ ਹੋ ਗਈ, ਹੌਲੀ ਹੌਲੀ ਵੱਧ ਰਹੀ ਆ।
ਗੁਰਸੀਰਤ ਬਾਦਸ਼ਾਹ ਜੀ,
ਉਧਰ ਵਾਲੇ ਤਾਂ ਹਲੇ ਫਿਰ ਵੀ ਕਿੰਨੀ ਆ, ਕਿੰਨੀ ਚੜ੍ਹ ਰਹੀ ਆ ਹਵਾ ਨਾਲ।
ਸੁਰਿੰਦਰ ਬਾਵਾ ਜੀ ਐਮਸੀ ਸਾਹਿਬ। ਵਾਰਡ ਨੰਬਰ ਤੇਈ ਤੋਂ ਐਮਸੀ ਸੁਖਮਨਜੀਤ ਸਿੰਘ ਜੀ, ਐਮਸੀ ਸਾਹਿਬ ਸੁਖਮਨ ਜੀ ਦੁਸਹਿਰੇ ਦੀ ਟੀਮ ਦੇ ਵਿੱਚ।
ਆਹ ਦੇਖ ਗਰਮ ਪਿਆ, ਫਿਰ ਵੀ ਹੱਥ ਲਾਈ ਜਾਂਦਾ। ਥੋੜ੍ਹੇ ਪਟਾਕੇ ਫੋੜੇ ਨੇ ਰਾਵਣ ਦੇ ਅੰਦਰ ਤਾਂ ਹੋ ਸਕਦਾ ਵੀ ਘੱਟ ਦੀਗੇ, ਪਰ ਬੰਬ ਤਾਂ ਵਧੀਆ ਫੁੱਟੇ ਨੇ, ਸਕਾਈ ਸ਼ਾਟ ਵਧੀਆ ਫੁੱਟੇ ਨੇ। ਆਹ ਲਓ ਜੀ, ਪਾਣੀ ਦੇ ਬੁਛਾਰਾ ਛੱਡਤੇ ਆ ਕਮੇਟੀ ਵਾਲਿਆਂ ਨੇ।
ਪ੍ਰਿੰਸੀਪਲ ਸੁਖਦੇਵ ਸਿੰਘ ਰਾਣਾ ਜੀ,
ਉਹ ਅੱਗ ਵੱਧ ਗਈ ਦੀ, ਉਹਦੇ ਕਰਕੇ ਨਾ ਪੁਲ ਤੇ ਵੀ ਪੂਰਾ ਜਾਮ ਲੱਗਾ ਹੋਇਆ। ਹੁਣ ਤਾਂ ਮਾੜਾ ਜਿਹਾ ਖੁੱਲ੍ਹ ਗਿਆ, ਲੋਕ ਪੁਲਾਂ 'ਤੇ ਵੀ ਖੜੇ ਸੀਗੇ, ਦੇਖ ਲਓ। ਇੱਧਰ ਅੱਗ ਹਲੇ ਵੀ ਨਹੀਂ ਬੁਝੀ, ਹਲੇ ਵੀ ਚੱਲ ਰਹੀ ਆ।
ਹਰਵੀਰ ਸਿੰਘ ਸੋਨੂ ਜੀ,
ਫੁੱਸ ਵੱਜ ਗਈ ਓਏ, ਪਟਾਕੇ ਦੀ ਫੁੱਸ ਵੱਜ ਗਈ ਬੰਬ ਦੀ, ਵਿੱਚ ਹੈਗਾ ਦੀ ਹਲੇ ਵੀ। ਚਲੋ ਜੀ, ਨਿਬੜ ਗਿਆ ਕੰਮ। ਬਣਾਉਣ ਨੂੰ ਮਹੀਨਾ ਮਹੀਨਾ ਲੱਗ ਜਾਂਦਾ ਏ, ਅਗਨੀ ਤਿਆਰ ਕਰਨ ਨੂੰ ਮਿੰਟ ਦੋ ਨਹੀਂ ਲੱਗੇ ਹੈਗੇ। ਭਾਈ ਭੀੜ ਬਹੁਤ ਹੁੰਦੀ ਆ ਖੰਨਾ ਗਰਾਊਂਡ ਦੇ ਵਿੱਚ ਵੀ, ਬਹੁਤ ਭੀੜ ਹੁੰਦੀ ਆ। ਚਲੋ ਜੀ, ਹੋ ਗਈ ਸਮਾਪਤੀ। ਹੁਣ ਆਪਣੇ ਆਪਣੇ ਘਰਾਂ ਨੂੰ ਚਾਲੇ ਪਾ ਰਹੇ ਨੇ ਲੋਕ। ਬਹੁਤ ਵਧੀਆ ਦੁਸਹਿਰਾ ਮਨਾਉਂਦੇ ਨੇ ਉਰੇ। ਕੁਲਵਿੰਦਰ ਬਿੱਲਾ ਲੱਗਿਆ ਸੀ, ਉਹ ਰਾਵਣ ਦਹਨ ਤੋਂ ਪਹਿਲਾਂ ਹੀ ਛੂ ਮੰਤਰ ਹੋ ਗਿਆ। ਚਲੋ ਜੀ, ਬੱਗੀ ਦਾ ਵੀ ਕੰਮ ਨਿਬੜ ਗਿਆ, ਬੱਗੀ ਜਾ ਰਹੀ ਆ ਆਪਣੇ ਘਰ ਨੂੰ। ਬੱਗੀ ਵਾਲਾ ਵੀ ਚੱਲਿਆ ਜੀ। ਅੱਗ ਦੇਖ ਲਓ, ਹਲੇ ਵੀ ਨਹੀਂ ਉਹ ਆਈ ਵਧੀ, ਹਲੇ ਵੀ ਮਾਰੋ ਮਾਰ ਚੱਲ ਰਹੀ ਆ। ਇੱਧਰ ਥੋੜਾ ਥੋੜਾ ਵੀਰ ਖੜਾ ਹੈ, ਲਾ ਲਾ ਇਹਨੂੰ। ਬਾਂਹ ਦੇ ਲੋ, ਕੱਡੇ ਕੱਡੇ ਲਈ ਫਿਰਦੇ ਲੋਕ। ਆਹ ਦੇਖ, ਆਹ ਦੇਖ, ਕੱਡੇ ਕੱਡੇ, ਆਹ ਉੱਧਰ ਕਿਵੇਂ ਪੰਗੇ ਲੈਂਦਾ ਏ।
ਬ੍ਰਹਮ ਜੀ, ਇਹਨਾਂ ਦੀ ਵੀ ਸੇਵਾਵਾਂ ਕਮੇਟੀ ਨੂੰ ਬਹੁਤ ਨੇ।
ਆਹ ਦੇਖ ਲਓ ਲੋਕਾਂ ਦੇ।
ਮੈਂ ਬੇਨਤੀ ਕਰਦਾ ਦੁਰਗਾ ਵਾਹਿਨੀ ਦੀ ਪੂਰੀ ਟੀਮ ਨੂੰ, ਉਹ ਇੱਕ ਮੰਚ ਦੇ ਉੱਤੇ ਇਕੱਠੇ।
ਚਲੋ ਜੀ, ਪਾਈਏ ਆਪਾਂ ਘਰਾਂ ਨੂੰ ਚੱਲੇ ਹੁਣ। ਲੋ ਲੱਕੜਾਂ ਦੇ ਵਿੱਚ ਜਗ੍ਹਾ ਪਏ ਨੇ, ਆਹ ਉਧਰ ਤੋੜ ਕੇ ਦੇਣ ਲੱਗਾ ਆ। ਆਹ ਲੋਹੇ ਦੇ ਬਾਂਸ ਨੇ, ਇਹ ਤਾਂ ਹੀ ਨਹੀਂ ਹੋ ਗਏ, ਪਰ ਜੇ ਲੱਕੜ ਦੇ ਲਾਉਂਦੇ ਫਿਰ ਗਿਰ ਗਿਰ ਜਾ ਕਰਨਾ ਸੀ ਇਹਨਾਂ ਨੇ। ਲਓ ਜੀ, ਚਲੋ ਹੁਣ ਆਪਾਂ ਪਾਈਏ ਚਾਲੇ। ਲਓ ਜੀ, ਹੁਣ ਆਪਾਂ ਚੱਲੀਏ ਘਰਾਂ ਨੂੰ। ਤੇ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਡੇ ਵੀਰ ਦਾ ਚੈਨਲ ਆ ਲੱਕੀ ਬਾਈ ਦਾ, Narinder Noori.
ਚਰਨਜੀਤ ਜੀ ਤੋਂ।
ਵੀਡੀਓ ਵਧੀਆ ਲੱਗੇ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਆਪਾਂ ਚੱਲਦੇ ਹਾਂ ਘਰਾਂ ਨੂੰ। ਇੱਕ ਬੰਦਾ ਮਿਲ ਗਿਆ ਤੇ ਯਾਰ ਯਾਰ ਦੋਸਤ ਆਪਣਾ, ਕਹਿੰਦਾ ਲੱਕੀ ਬਾਈ। ਮੈਂ ਕਿਹਾ ਠੀਕ ਆ ਫਿਰ। ਆਹ ਵੀਡੀਓ ਬੰਦ ਕਰੀ ਹੋਈ ਸੀ, ਕੈਮਰਾ ਨਹੀਂ ਆ ਜਾਣ ਦੇ ਵਿੱਚ। ਲਓ ਜੀ, ਹੁਣ ਆਪਾਂ ਜਿੱਧਰੋਂ ਆਏ ਸੀ ਉੱਧਰੋਂ ਜਾ ਰਹੇ ਹਾਂ। ਪਹਿਲਾਂ ਕਿੰਨੀ ਭੀੜ ਦੀ ਜ਼ਿਆਦਾ ਆਏ ਹਾਂ ਤੇ ਹੁਣ ਰਸ਼ ਹੈ ਨਹੀਂਗਾ ਜ਼ਿਆਦਾ, ਨਹੀਂ ਭੀੜ ਹੋਈ ਆ, ਸਭ ਹੌਲੀ ਹੌਲੀ ਜਿਹੜੇ ਤੁਰ ਪਏ ਸਾਰੇ। ਉਹ ਲਓ ਜੀ ਫਰੈਂਡ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਵਾਰ ਦੁਬਾਰਾ ਜੀ ਫੇਰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਹਾਡਾ ਵੀਰ ਦਾ ਚੈਨਲ ਆ Narinder Noori. ਧੰਨਵਾਦ ਜੀ ਸਾਰਿਆਂ ਦਾ। ਲਓ ਜੀ, ਆਪਣੇ ਆਪਣੇ ਘਰਾਂ ਨੂੰ ਜਾ ਰਹੇ ਨੇ ਵਾਪਸ। ਹੁਣ ਮਾੜਾ ਜਿਹਾ ਰਸ਼ ਘਟਿਆ, ਨਹੀਂ ਇੰਨੀ ਭੀੜ ਤੀ। ਜਾਮ ਹਾਲੇ ਦੇਖੋ ਕਿੰਨਾ ਲੱਗਾ ਜਾਮ। ਆਹ ਖੜੀ ਆਪਣੀ ਬਾਈਕ, ਇੱਥੇ ਲਾ ਕੇ ਜੀ ਆਪਾਂ, ਆਹ ਖੜੀ ਆ। ਲਓ ਜੀ, ਆਪਾਂ ਪਹੁੰਚ ਗਏ ਬਾਈਕ ਦੇ ਕੋਲ। ਇੰਨੀ ਦੂਰ ਬਣਾਉਣੀ ਪਈ ਆ। ਲੈ ਲਓ, ਜਾਮ ਕਿੰਨਾ ਲੱਗਾ। ਧੰਨਵਾਦ ਜੀ।